ਲੋਕਾਂ ਤੋਂ ਲੁੱਟਿਆ ਧਨ ਵਾਪਸ ਕੀਤਾ ਜਾਵੇ, ਗਰੀਬਾਂ ਲਈ ਲੰਗਰ ਲਾਏ ਜਾਣ, ਜ਼ੁਲਮ ਖਤਮ ਕੀਤਾ ਜਾਵੇ। ਕੁਝ ਹੀ ਦਿਨਾਂ ਵਿੱਚ ਰੂਮ ਦੇ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਵਾਪਸ ਆ ਗਈ। ਲੋਕ ਖੁਸ਼ ਹੋ ਗਏ, ਘਰਾਂ ਵਿੱਚ ਅਮਨ ਸੁੱਖ ਆ ਗਿਆ। ਜਦ ਗੁਰੂ ਜੀ ਅੱਗੇ ਜਾਣ ਲੱਗੇ, ਕਾਰੂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮੇਰੇ ਪਾਸ ਰਹੋ ਜੀ, ਜੇ ਰਹਿਣਾ ਨਹੀਂ ਤਾਂ ਫਿਰ ਕਦ ਆ ਕੇ ਮਿਲੋਗੇ? ਗੁਰੂ ਜੀ ਨੇ ਪਿਆਰ ਨਾਲ ਕਿਹਾ, ਨਾਮ ਦਾ ਸਿਮਰਨ ਕਰ, ਆਪਣੇ ਅੰਦਰ ਧਿਆਨ ਧਾਰਨ ਕਰ, ਇਹੀ ਸਾਡਾ ਮਿਲਾਪ ਹੈ। ਇਹ ਕਹਿ ਕੇ ਗੁਰੂ ਜੀ ਅੱਗੇ ਵਧ ਗਏ। ਕਾਰੂ ਦਾ ਦਿਲ ਹੁਣ ਮਾਇਆ ਦੇ ਹਨੇਰੇ ਤੋਂ ਮੁਕਤ ਸੀ। ਉਸ ਨੇ ਆਪਣੀ ਬਾਕੀ ਜ਼ਿੰਦਗੀ ਲੋਕਾਂ ਦੀ ਸੇਵਾ ਅਤੇ ਰੱਬ ਦੇ ਨਾਮ ਦੇ ਸਿਮਰਨ ਵਿੱਚ ਬਿਤਾਈ। ਕਾਰੂ ਪ੍ਰਸੰਗ ਸਾਨੂੰ ਸਿਖਾਉਂਦਾ ਹੈ ਕਿ